ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਇੰਨੀ ਦਿਨੀ ਪਠਾਣਮਾਜਰਾ ਫਰਾਰ ਨੇ ਤੇ ਉਹ ਪੁਲਿਸ ਦੀ ਹਿਰਾਸਤ ਤੋਂ ਵੀ ਬਾਹਰ ਨੇ। ਜੀ ਹਾਂ, ਹੁਣੇ-ਹੁਣੇ ਪਠਾਣਮਾਜਰਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉਹਨਾਂ ਨੇ ਸਾਹਮਣੇ ਆ ਕੇ ਸ਼ਰੇਆਮ ਵੱਡੇ ਖੁਲਾਸੇ ਕਰ ਦਿੱਤੇ ਨੇ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਸਰਕਾਰ ਅਤੇ ਉਹਨਾਂ ਦੇ ਜਿਹੜੇ ਭਗਵੰਤ ਮਾਨ ਦੇ ਭੇਡਾਂ MLA ਮੰਤਰੀ ਨੇ, ਜਿਹੜੇ ਉਹਨਾਂ ਦੇ ਕਹਿਣੇ ਦੇ ਵਿੱਚ ਨੇ ਅਤੇ ਉਹ ਕੋਈ ਵੀ ਪੰਜਾਬ ਦੇ ਹੱਕ ਸੱਚ ਦੇ ਨਾਲ ਨਹੀਂ ਖੜ ਰਿਹਾ। ਆਓ ਸੁਣਦੇ ਹਾਂ ਕਿ MLA ਪਠਾਣਮਾਜਰਾ ਨੇ ਆਪਣੀ ਇਸ ਵੀਡੀਓ ਦੇ ਵਿੱਚ ਕਿਹੜੇ ਵੱਡੇ ਵੱਡੇ ਖੁਲਾਸੇ ਕੀਤੇ ਨੇ। ਜੇ ਚੰਗੇ ਲੱਗਦੇ ਆ ਤਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ, ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਮੀਤ ਪਠਾਣਮਾਜਰਾ। ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ, ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ। ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ। ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ, ਉਹਦੀ ਗੱਲ ਕੀਤੀ ਵੀ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰੇ ਉਹ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲਿਆ। ਉਹਦੀ ਮੈਨੂੰ ਸਜ਼ਾ ਕੀ ਮਿਲ ਰਹੀ ਆ? ਪਹਿਲੋਂ ਮੇਰੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕੀਤਾ ਗਿਆ। ਅੱਜ ਤਿੰਨ ਸੌ ਛਿਹੱਤਰ ਗਿਆਰਾਂ ਸੌ ਪੈਂਤੀ ਪ- ਅਹ ਐਪਲੀਕੇਸ਼ਨਾਂ ਜਿਹੜੀਆਂ ਅ, ਪਰਚੇ ਦਰਜ ਹੋਏ ਆ, ਗਿਆਰਾਂ ਸੌ ਪੈਂਤੀ ਹੋਏ ਆ ਦੋ ਹਜ਼ਾਰ ਬਾਈ ਚ, ਫਿਰ ਇੱਕ ਹਜ਼ਾਰ ਕੁਛ ਪਰਚੇ ਹੋਏ ਆ ਤੇਈ ਚ, ਫਿਰ ਅ, ਚੌਵੀ ਚ ਵੀ ਇੱਕ ਹਜ਼ਾਰ ਕੁਛ ਪਰਚੇ ਹੋਏ ਆ, ਹੁਣ ਨੌ ਸੌ ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ। ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਚ ਤੁਸੀਂ ਤਿੰਨ ਸੌ ਛਿਹੱਤਰ ਦੇ ਬੰਦਿਆਂ ਦੇ ਪਿੱਛੇ ਸੌ ਸੌ ਦੋ ਦੋ ਸੌ ਗੱਡੀ ਲਾ ਕੇ, ਪੁਲਿਸ ਵਾਲੇ ਲਾ ਕੇ ਉਹਨੂੰ ਭਜਾਈ ਫਿਰਦੇ ਹੋ? ਮੇਰਾ ਕਸੂਰ ਕੀ ਆ ਵੀ ਮੈਂ ਪੰਜਾਬ ਦੀ ਗੱਲ ਕੀਤੀ? ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ, ਸਾਨੂੰ ਚੁਰਾਨਵੇਂ ਭੇਡਾਂ ਦੱਸਦੇ ਸੀ। ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ, ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ, ਉਹਦੀ ਮੈਂ ਸਜ਼ਾ ਭੁਗਤ ਰਿਹਾ। ਅੱਜ ਮੇਰੀ ਵਾਈਫ ਤਕਰੀਬਨ ਅ, ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ, ਉਹ ਬਿਮਾਰ ਆ, ਉਹਦੇ ਪੰਜ ਆਪਰੇਸ਼ਨ ਹੋਏ ਆ, ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਹਾ। ਮੇਰੀ ਵਾਈਫ ਕਿਤੇ, ਮੇਰਾ ਬੇਟਾ ਕਿਤੇ, ਮੇਰੀ ਬੇਟੀ ਕਿਤੇ, ਮੇਰੀ ਮਾਂ ਕਿਤੇ, ਮੈਂ ਕਿਤੇ। ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ? ਤੁਸੀਂ ਮੇਰੀ ਕਿੱਥੇ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਮੇਰੇ ਪਿੱਛੇ, ਜਾਂ ਕਿਸੇ ਕਿਸਾਨ ਯੂਨੀਅਨ ਆ ਜਾਂ ਕੋਈ ਦੂਜੀਆਂ ਪਾਰਟੀਆਂ ਜਾਂ ਕੋਈ ਸਾਡੀ ਆਮ ਆਦਮੀ ਪਾਰਟੀ ਆ, ਕਿਸੇ ਨੇ ਪੰਜ ਪੈਸੇ ਹਾਂ ਦਾ ਨਾਰਾ ਮਾਰਿਆ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾਂ ਹੋ? ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਵੀ ਤੁਸੀਂ ਪੰਜਾਬ ਦੀ ਗੱਲ ਕਰੋ? ਆਹ ਗੱਲ ਕਰਨਾ ਸਿਲਾ ਮਿਲਿਆ ਮੈਨੂੰ। ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ, ਉਹ ਜਿੰਨੀ ਬਿਮਾਰ ਆ, ਉਹਨੂੰ ਬਾਹਰ ਨਹੀਂ ਜਾਣ ਦੇ ਰਹੇ। ਜੇ ਉਨੀ ਇੱਕੀ ਹੋ ਗਈ ਤਾਂ ਮੈਂ ਸਰਕਾਰ ਦੇ ਗਲ ਪਾਉਂਗਾ, ਮੈਂ ਹਾਈ ਕੋਰਟ ਘੜੀਸੂ ਸਰਕਾਰ ਨੂੰ। ਅੱਜ ਮੇਰੇ ਤੇ ਪਰਚਾ ਇੱਕ ਦੇਤਾ, ਫਿਰ ਮਾਈਨਿੰਗ ਦਾ ਦੇਤਾ, ਨਾ ਮੈਂ ਕੋਈ ਕੀਤੀ ਨਾ ਕਰਾਈ, ਠੀਕ ਆ। ਉਸ ਤੋਂ ਬਾਅਦ ਗੋਲੀ ਚਲਾਈ ਦਾ ਦੇਤਾ, ਨਾ ਮੈਂ ਚੀਜ਼ ਕੀਤੀ ਨਾ ਚਲਾਈ। ਮੈਂ ਸਾਰਾ ਕੁਝ ਹਾਈ ਕੋਰਟ ਦਿੱਤਾ ਆ ਤੇ ਦਊਂਗਾ ਵੀ ਪ੍ਰੂਫ। ਹੁਣ ਇੱਕ ਪੰਜ ਸੱਤ ਮਹੀਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਫੀਮ ਦਾ ਪਰਚਾ ਦਰਜ, ਫੀਮ ਦਾ ਤੇ ਮੇਰਾ ਖਿਆਲ ਸ਼ਾਇਦ ਕੋਈ ਭੁੱਕੀ ਫੀਮ ਦਾ ਪਰਚਾ ਦਰਜ ਹੋਇਆ ਸੀ, ਉਹਨੂੰ ਸੱਦ ਕੇ ਨਾਮਜ਼ਦ ਕਰ ਰਹੇ ਉਹਦੇ 'ਚ ਮੈਨੂੰ। ਮੈਨੂੰ ਆਸਰਾ ਮਿਲਿਆ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਦੇ, ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਮਜ਼ਾਕ ਕਰਕੇ। ਯਾਰ ਗੱਲ ਸੁਣੋ, ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਰਾ ਮਾਰੋ ਤਾਂ ਹੋਰ ਵੀ ਲੋਕ ਪੰਜਾਬ ਦਾ ਹਾਂ ਦਾ ਨਾਰਾ ਮਾਰਨ। ਤੁਸੀਂ ਮੇਰਾ ਬੁਰਾ ਹਾਲ ਕਰਵਾਤਾ। ਮੈਂ ਜਜ਼ਬਾਤੀ ਜੱਟ ਆਂ, ਮੈਂ ਜਜ਼ਬਾਤਾਂ ਚ ਆ ਕੇ ਜੋ ਮੇਰੇ ਮੂੰਹ ਚੋਂ ਮੈਂ ਬੋਲਤਾ, ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ, ਮੈਂ ਜੋ ਦਿੱਲੀ ਵਾਲੇ ਸਾਡੇ ਨਾਲ ਕਰਦੇ ਉਹ ਵੀ ਬੋਲਿਆ, ਤੇ ਮੈਨੂੰ ਮੈਨੂੰ ਬੋਲਣ ਦਾ ਸਜ਼ਾ ਵੀ ਮੇਰੀ ਮੇਰੀ ਵਾਈਫ ਵੀ ਇੰਨੀ ਕੁ ਬਿਮਾਰ ਹੈ, ਐਸਐਸਪੀ ਨੂੰ ਫੋਨ ਕਰਦੀ, ਉਹ ਡੀਐਸਪੀ ਨੂੰ ਫੋਨ ਕਰਦੀ ਹੈ, ਐਸਐਚਓ ਨੂੰ ਫੋਨ ਕਰਦੀ, ਉਹਦਾ ਕੋਈ ਫੋਨ ਨਹੀਂ ਅਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ, ਮੈਨੂੰ ਬਾਹਰ ਜਾਣ ਦਿਓ, ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਮੇਰੀ ਮਾਂ ਕਿਤੇ ਬੈਠੀ ਆ, ਮੇਰੀ ਜਵਾਨ ਧੀ ਮੈਂ ਘਰੋਂ ਨਹੀਂ ਕਦੀ ਬਾਹਰ ਜਾਣ ਦਿੱਤੀ ਤੇ ਅੱਜ ਉਹ ਵੀ ਘਰ ਨਹੀਂ ਹੈਗੀ। ਮੈਂ ਵੈਸੇ ਮੈਂ ਡਰਦਾ, ਮੇਰੇ ਨਾਲ ਮੇਰੇ ਨਾਲ ਜੋ ਮਰਜ਼ੀ ਕਰ ਲੈਣ ਯਾਰ, ਪਰ ਇੱਕ ਅੱਜ ਤੱਕ ਸਿਆਸਤਾਂ ਦੇਖਦੇ ਰਹੇ ਆ, ਅਕਾਲੀ ਵੀ ਵੇਖਿਆ, ਕਾਂਗਰਸੀ ਵੀ ਵੇਖਿਆ, ਵੀ ਜਿਹੜਾ ਕੋਈ ਕਿਸੇ ਦਾ ਗੁਨਾਹ ਹੁੰਦਾ ਸੀ ਉਹਨੂੰ ਸਜ਼ਾ ਦਿੰਦੇ ਹੁੰਦੇ ਸੀ। ਇਹ ਥੋੜਾ ਹੁੰਦਾ ਯਾਰ ਕੋਈ ਕਿਸੇ ਦੀਆਂ ਧੀਆਂ ਨੂੰ ਭਜਾਈ ਫਿਰੋ ਜਾਂ ਭੈਣ ਚੋ ਪੁੱਤਾਂ ਦੇ ਪਰਚੇ ਦੇ ਦਿਓ। ਮੈਂ ਆਪਦੇ ਪੁੱਤਾਂ ਦੇ ਬੱਚਿਆਂ ਦੇ ਕਰੋੜਾਂ ਰੁਪਈਆ ਲਾ ਕੇ ਪੜ੍ਹਾਏ ਹੋ ਤੇ ਮੈਨੂੰ ਸਜ਼ਾ ਕੀ ਮਿਲੀ ਪੰਜਾਬ ਨਾਲ ਖੜਨ ਦੀ? ਵੀ ਮੇਰੀ ਵਾਈਫ ਬਿਮਾਰ, ਮੇਰੀ ਮਾਂ ਬਿਮਾਰ, ਮੇਰੀ ਬੱਚੀ ਕਿਤੇ, ਮੇਰਾ ਬੱਚਾ ਕਿਤੇ, ਮੈਂ ਕਿਤੇ, ਤੇ ਮੇਰੇ ਮੇਰੇ ਪਿੱਛੇ ਤੁਸੀਂ ਕਿੱਥੇ ਖੜੇ ਹੋ? ਤੁਸੀਂ ਤੇ ਘੰਟੇ ਵੀ ਨਹੀਂ ਕੱਢੇ। ਤੁਸੀਂ ਲੋਕ ਹੋ ਵੀ ਮੈਂ ਹੁਣ ਕੀ ਤੁਹਾਨੂੰ ਕਵਾਂ, ਮੈਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਹਿਣਾ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੇ ਮੇਰੀ ਵਾਈਫ ਨੂੰ ਕੁਝ ਹੋ ਗਿਆ, ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਦੇਣਦਾਰ ਰਹੋਗੇ, ਮੈਂ ਬਖਸ਼ਣਾ ਨਹੀਂ ਕਿਸੇ ਨੂੰ ਫਿਰ। ਠੀਕ ਆ, ਸਾਲ ਰਹਿ ਗਿਆ ਇੱਕ, ਸਰਕਾਰ ਲੰਘ ਜਾਣੀ ਆ। MLA ਨਾਲ ਵੀ ਮੰਨਣਾ, ਅੱਜ ਮੇਰੇ ਨਾਲ ਵੀ ਤੁਹਾਡੇ ਨਾਲ ਵੀ ਹੋ ਸਕਦੀ। ਜੇ ਤੁਸੀਂ ਆਪਦੇ ਇੱਕ ਯਾਰ ਨਾਲ ਨਹੀਂ ਖੜ ਸਕਦੇ, ਇੱਕ ਆਪਣੇ MLA ਨਾਲ ਨਹੀਂ ਖੜ ਸਕਦੇ, ਤੇ ਦੁਰ ਲਾਹਨਤ ਤੁਹਾਡੇ ਇਹੋ ਜਿਹੇ ਯਾਰਾਂ ਦੋਸਤਾਂ ਤੇ। ਤੁਹਾਨੂੰ ਮੈਂ ਮੈਂ ਵੇਖੂੰਗਾ ਜਦੋਂ ਤੁਹਾਡੇ ਬੱਚਿਆਂ ਦੇ ਪਰਚਾ ਦਰਜ ਹੋਇਆ, ਜਦੋਂ ਤੁਹਾਡੀ ਵਾਈਫ ਨਾਲ ਕੁਝ ਹੋਇਆ ਜਾਂ ਕੁਝ ਹੋਇਆ। ਅੱਜ ਜੇ ਮੈਂ ਉੱਥੇ ਪੇਸ਼ ਹੋ ਜਾਂਦਾ, ਜਿਸ ਤਰ੍ਹਾਂ ਮੈਨੂੰ ਫੜਨ ਲੱਗੇ ਜਾਂ ਤੇ ਮੈਨੂੰ ਮਾਰ ਦਿੰਦੇ, ਤੇ ਜਾਂ ਜੋ ਅੱਜ ਇਹ ਅਮਨ ਰੋੜੇ ਤੇ ਕਰ ਰਹੇ ਆ ਵੀ ਕਦੀ ਕੋਈ ਪਰਚਾ, ਕਦੀ ਕੋਈ, ਕਦੀ ਕੋਈ, ਇਹੋ ਕੁਝ ਮੇਰੇ ਨਾਲ ਹੋਣਾ ਸੀ। ਮੈਂ ਤੁਹਾਨੂੰ ਇੱਕੋ ਗੱਲ ਕਰਦਾ ਵੀ ਮੈਂ ਤਾਂ ਸਾਰਿਆਂ ਨੂੰ ਆਨਾ ਵੀ ਭੇਡਾਂ ਹੀ ਬਣ ਕੇ ਜੀ ਲਿਓ। ਇਸ ਪੰਜਾਬ ਦੇ ਪਿੱਛੇ ਗੱਲ ਕਰੋਗੇ, ਤੁਹਾਡੇ ਪਿੱਛੇ ਕਿਸੇ ਨੇ ਹਾਂ ਦਾ ਨਾਰਾ ਮਾਰ ਨਹੀਂ ਮਾਰਨ ਨਹੀਂ ਆਉਣਾ। ਉੱਤੋਂ ਤੁਹਾਨੂੰ ਪ੍ਰੈਸ ਵਾਲੇ ਜਿਹੜੇ ਕਈ ਬੰਦੇ ਇਹੋ ਜਿਹੇ ਆ, ਉਹ ਖਾ ਗਿਆ। ਜੇ ਮੈਂ ਖਾ ਗਿਆ ਹੁੰਦਾ ਨਾ ਤੇ ਮੇਰੇ ਤੇ ਪੰਜਾਹ ਪਰਚੇ ਕਰ ਦਿੰਦੇ ਹੁੰਦੇ। ਜੱਟ ਸਾਫ ਸੁਥਰਾ ਆ, ਪੰਜਾਬ ਦੀ ਗੱਲ ਕਰਨ ਵਾਲਾ ਆ, ਪੰਜਾਬ ਦੀ ਗੱਲ ਕਰ ਸਕਦਾ ਆ। ਮੈਂ ਆਪਣੇ ਤਸ਼ੱਦਦ ਝੱਲ ਸਕਦਾ, ਮੈਂ ਆਪਣੇ ਬੱਚਿਆਂ ਤੇ ਤੇ ਆਪਣੀ ਵਾਈਫ ਤੇ ਨਹੀਂ ਝੱਲ ਸਕਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਜਾਂ ਤੇ ਮੇਰਾ ਭਰਾ ਉੱਥੇ ਇਨਸਾਫ ਦਿਓ, ਕੱਲ ਨੂੰ ਵਿਧਾਨ ਸਭਾ ਦੇ ਵਿੱਚ ਗੱਲ ਚੁੱਕੋ ਤੇ ਮੇਰੇ ਪਰਿਵਾਰ ਨੂੰ ਇਨਸਾਫ ਦਿਓ, ਮੈਨੂੰ ਇਨਸਾਫ ਦਿਵਾਓ। ਮੈਨੂੰ ਚੁਰਾਸੀ ਹਜ਼ਾਰ ਵੋਟ ਪਾ ਕੇ ਲੋਕਾਂ ਨੇ ਬਣਾਇਆ ਸੀ ਤੇ ਮੈਂ ਉਹਦਾ ਖਮਿਆਜਾ ਕੀ ਭੁਗਤ ਰਿਹਾ। ਇੱਕ ਗੁੰਡਿਆਂ ਨੂੰ ਜਿਵੇਂ ਤਸੀਹੇ ਦੇਈ ਜਾ ਰਹੇ ਦੇ ਜਾ ਰਹੇ ਆ, ਉਸ ਤਰ੍ਹਾਂ ਇਹ ਮੈਨੂੰ ਭਜਾਈ ਫਿਰਦੇ ਆ, ਮੇਰੇ ਪਰਿਵਾਰ ਨੂੰ ਭਜਾਈ ਫਿਰਦੇ ਆ। ਮੈਂ ਇਹਨਾਂ ਤੋਂ ਮੈਂ ਵਾਰ-ਵਾਰ ਆਣਾ, ਮੈਂ ਦਬਦਾ ਨਹੀਂ, ਮੈਂ ਝੁਕਦਾ ਨਹੀਂ, ਪਰ ਪਰਿਵਾਰ ਜਦੋਂ ਵਾਈਫ ਹੋਵੇ ਕਿਸੇ ਦੀ, ਬੱਚੇ ਕਿਤੇ ਹੋਣ, ਉਦੋਂ ਥੋੜਾ ਜਿਹਾ ਬੰਦੇ ਦਾ ਮਨ ਡੋਲਦਾ ਆ। ਤੇ ਇਸ ਕਰਕੇ ਤੁਸੀਂ, ਤੁਹਾਡਾ ਫਰਜ਼ ਬਣਦਾ ਅੱਜ ਮੇਰੇ ਨਾਲ ਮੇਰਾ ਸਾਥ ਦਿਓ, ਤੇ ਨਹੀਂ ਤੇ ਭੇਡਾਂ ਹੀ ਬਣ ਕੇ ਰਹੋ। ਮੈਂ ਤੁਹਾਨੂੰ ਸਾਰੇ MLA ਨੂੰ ਆਨਾ, ਤੁਸੀਂ ਭੇਡਾਂ ਹੀ ਚੰਗੀਆਂ ਜੇ, ਇਹਨਾਂ ਦੇ ਆਖੇ ਲੱਗ ਕੇ ਕੋਈ ਜਜ਼ਬਾਤੀ ਹੋ ਕੇ ਪੰਜਾਬ ਨਾਲ ਖੜਨ ਦੀ ਕੋਸ਼ਿਸ਼ ਨਾ ਕਰਿਓ।